ਉਹ ਕਿਵੇਂ ਆ ਜੀਤ?
ਠੀਕ ਆ ਬੱਗੇ ਸਿਆਂ।
ਚੱਲ ਫਿਰ ਤੈਨੂੰ ਆਪਾਂ ਮੱਥਾ ਟਿਕਾ ਲਈਏ, ਆਪਾਂ ਨੈਣਾ ਦੇਵੀ ਚੱਲੇ ਆਉਂਦੇ ਆ ਮਾਤਾ ਦੇ।
ਉਹ ਕਿੱਥੇ ਭਰਾਵਾ ਬੱਗੇ, ਜੀਰੀ ਚ ਕੱਖ ਦੇਖ ਯਾਰ ਕਿੰਨੇ ਹੋਏ ਪਏ ਨੇਗੇ।
ਓਏ ਇਹ ਤਾਂ ਸਾਰੀ ਉਮਰ ਹੀ ਕੱਢਦਾ ਰਹੇਗਾ ਯਾਰ, ਨਾਲੇ ਘੁੰਮ ਫਿਰ ਆਵਾਂਗੇ।
ਉਹ ਯਾਰ ਭਰਾਵਾ ਟਾਈਮ ਲੱਗਣਾ ਨਹੀਂ ਯਾਰ, ਇਹ ਕੱਖ ਬਹੁਤ ਹੋਏ ਪਏ, ਨਾ ਹੀ ਕੋਈ ਬੰਦਾ ਮਿਲਦਾ ਹੈ।
ਓਏ ਕਿਉਂ ਬੰਦਾ ਇੰਨਾ ਮਿਲਦਾ ਯਾਰ, ਦਿਹਾੜੀਆ ਪੁੱਛ ਕੇ ਨਿਬੇੜ ਪਰੇ ਕੰਮ।
ਉਹ ਕੰਮ ਦਾ ਟਾਈਮ ਆ ਬਾਈ, ਦਿਹਾੜੀਆਂ ਮਿਲਦਾ ਨਹੀਂ।
ਮਿਲਦਾ ਨਹੀਂ?
ਕਿੱਥੇ ਮਿਲਦਾ ਯਾਰ, ਮੈਂ ਤਾਂ ਦੋ ਤਿੰਨ ਨੂੰ ਪੁੱਛਿਆ ਆ।
ਜੇ ਕੱਖ ਤੇਰੇ ਸਕੀਮ ਹੈਗੀ ਆ, ਬੰਦਾ ਹੈਗਾ ਮੇਰੇ ਕੋਲੇ, ਮੈਂ ਸਕੀਮ ਲਾ ਲਿਆ ਉਹਨਾਂ, ਤੇਰੇ ਕੱਖ ਇੱਕ ਦਿਨ ਚ ਕਢਾ ਦੂੰ ਮੈਂ।
ਹਾਂ ਹਾਂ, ਕਢਾ ਦੇ ਫਿਰ, ਕੋਈ ਗੱਲ ਨਹੀਂ।
ਫੇਰ ਚੱਲੇਗਾ ਨੈਣਾ ਦੇਵੀ?
ਹਾਂ ਹਾਂ, ਪੱਕਾ ਤੇਰੇ ਨਾਲ ਚੱਲੂ ਬਈ।
ਕਿਰਾਇਆ ਲਾਉਣਾ ਪਊ ਮੇਰਾ।
ਓਏ ਕਿਰਾਏ ਦੀ ਕਿੱਡੀ ਗੱਲ ਆ ਯਾਰ।
ਬੱਸ ਵਾਲਾ 200 ਰੁਪਇਆ ਲਊ, ਆਪਣੇ ਪਿੰਡੋਂ ਜਾਊ।
ਉਹ ਕੋਈ ਗੱਲ ਨਹੀਂ, 260 ਤੈਨੂੰ 500 ਦੇ ਦੂੰ ਯਾਰ, ਤੂੰ ਮੇਰੇ ਕੱਖ ਕਢਾ।
ਮੈਂ ਚੱਲ ਫਿਰ, ਨਾਲੇ ਮੇਰਾ ਕਿਰਾਇਆ ਹੋ ਜੂ, ਨਾਲੇ ਮੇਰਾ ਤੂੰ ਖਾਣ ਪੀਣ ਕਰਾ ਦੇਗਾ।
ਹਾਂ, ਕੋਈ ਨਾ ਕੋਈ ਨਾ ਕੋਈ ਨਾ, ਪੱਕਾ ਮਹਾ ਪੱਕਾ ਕਿਤੇ।
ਚੱਲ ਪੱਕਾ ਰਹੀਂ ਫਿਰ, ਮੈਂ ਬੰਦਾ ਲਿਆਉਣਾ। ਤੂੰ ਐਂ ਕਰ, ਤੂੰ ਬੰਦਾ ਤੈਨੂੰ ਦੇਖ ਕੇ ਢਲ ਜੂ ਉਹ।
ਹਾਂ,
ਤੂੰ ਘਰੇ ਚੱਲ, ਤੂੰ ਤਿਆਰੀ ਕਰ, ਮੈਂ ਤੇਰੇ ਆਉਂਦੇ ਨੂੰ ਕੱਖ ਕਢਾ ਦੂੰ ਤੇਰੇ।
ਉਹ ਕਿਤੇ ਭਰਾ ਬੱਗੇ ਊਂ ਨਾ ਮੇਰੇ ਸਿਰ ਪਵਾ ਦੀ ਕਿਤੇ, ਜੀਰੀ ਚ ਕੱਖ ਕੱਖ ਹੋ ਜਾਣੇ ਯਾਰ, ਮੈਂ ਨਾ ਕੱਢਾਂ ਤੇਰੇ ਸਿਰ ਤੇ ਖੜਾ ਰਹਾ।
ਓਏ ਮੈਂ ਕਹਿੰਦਾ ਤਬਾਰੀ ਤੈਨੂੰ, ਤੂੰ ਐਂ ਕਰ ਯਾਰ, ਤੂੰ ਇੱਥੇ ਬੈਠ ਸਾਈਡ ਤੇ, ਮੈਂ ਕਹਿੰਦਾ ਮੈਂ ਲਿਆਉਣਾ। ਤੂੰ ਵਿੱਚ ਨਾ ਆਈ, ਬੋਲੀ ਨਾ, ਉਹਦੇ ਤੇ ਮੈਂ ਸਕੀਮ ਪਾ ਕੇ ਤੇਰੇ ਸਾਰਾ ਕੇਰਾ ਕੱਢ ਦੂ ਉਹ।
ਦੇਖ ਲੈ, ਮੈਂ ਤੇਰੇ ਤੇ ਯਕੀਨ ਕਰਦਾ। ਵਾਹ ਠੀਕ ਆ, ਫਿਰ ਹੁਣ ਮੈਂ ਜਾਵਾਂ।
ਹਾਂ ਬਸ ਤੂੰ ਜਾ, ਤੂੰ ਕਰ ਕੰਮ, ਜਾ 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 ਜਾ।
ਠੀਕ ਹੈ, ਠੀਕ ਹੈ, ਚੱਲ ਠੀਕ ਆ, ਫਿਰ ਮਿਲਦਾ ਕੱਲ ਨੂੰ।
ਠੀਕ ਆ, ਮੈਂ ਲਿਆਉਣਾ।
ਗਰਮੀ ਬਹੁਤ ਪੈ ਰਹੀ ਆ, ਨਾ ਦਿਨ ਲੰਘਦਾ ਹੈ। ਸਿਆਲ ਸੂਲ ਚ ਵੀਡੀਓ ਵੂਡੀਓ ਬਣਾ ਲੈਂਦੇ ਤੇ ਚੱਲ ਟਾਈਮ ਟੱਪ ਜਾਂਦਾ। ਹੁਣ ਬੱਗੇ ਵਰਗੇ ਪਤਾ ਨਹੀਂ ਕਿੱਧਰ ਨੂੰ ਬਣ ਗਏ, ਸੁਣਦੇ ਨਹੀਂ ਹੈਗੇ।
ਉਹ ਕਿਉਂ,
ਉਹ ਤਾਂ ਹੁਣ ਵੱਡੇ ਸਟਾਰ ਬਣ ਗਏ, ਚਾਚੇ ਨੂੰ ਉਹ ਕਦੋਂ ਪੁੱਛਦੇ ਨੇ।
ਉਹ ਕਿਵੇਂ ਇਕੱਲੇ ਹੀ ਬੋਲੀ ਜਾਂਦਾ ਚਾਚਾ?
ਉਹ ਕੱਲਾ ਤਾਂ ਐ ਬੋਲੀ ਜਾਂਦਾ, ਸਿਆਲ ਸੂਲ ਚ ਆ ਜਾਂਦੇ ਤੇ ਹੁਣ ਗਰਮੀ ਬਾਹਲੀ ਆ, ਨਾ ਦਿਨ ਨਾ ਤਾਂ ਸਾਉਣ ਦਾ ਮਹੀਨਾ, ਨਾ ਰੱਬ ਮੀਂਹ ਪਾਉਂਦਾ।
ਓਏ ਮੈਂ ਤਾਂ ਤੈਨੂੰ ਭਾਲ ਕੇ ਆਇਆ, ਸਾਰੇ ਘਰੇ ਭਾਲ ਕੇ ਆਇਆ, ਪਿੰਡ ਭਾਲ ਕੇ ਆਇਆ।
ਅੱਛਾ,
ਤੇ ਅੱਜ ਫਿਰ ਬਣਾਈਏ ਵੀਡੀਓ?
ਜੇ ਤੂੰ ਕਹਿਣਾ ਤਾਂ ਚਲੋ ਬਣਾ ਲੈਨੇ ਆ।
ਆਪਾਂ ਖੇਤ ਚੱਲਦੇ ਆ ਯਾਰ, ਗਰਮੀ ਬਾਹਲੀ ਆ ਪਿੰਡ ਤਾਂ।
ਚਲੋ ਖੇਤ ਬਣਾ ਲੈਨੇ ਆ, ਚੱਲ ਜੇ ਤੂੰ ਕਹਿਣਾ ਚੱਲ ਬਣਾ ਲੈ।
ਬਣਾਈਏ? ਆਇਆ, ਬਹੁਤ ਘੈਂਟ ਸਟੋਰੀ ਆ, ਜਾ ਬਣਾਵਾਂਗੇ ਅੱਜ ਆਪਾਂ, ਚੱਲ ਮੇਰੇ ਨਾਲ। ਆ ਆਪਾਂ ਜੀਤ ਦੇ ਖੇਤ ਚੱਲਦੇ ਆ ਉੱਥੇ, ਉੱਥੇ ਵਧੀਆ ਸਟੋਰੀ ਹੈ, ਬਣਾਵਾਂਗੇ, ਆ ਜਾ।
ਚਲੋ ਚਲੋ ਬਣਾ ਲੈਨੇ ਆ। ਠੀਕ ਆ। ਕਿੱਡੀ ਕੁ ਦੂਰ ਲੈ ਕੇ ਜਾਏਗਾ?
ਓਏ ਆ ਗਏ, ਬਸ ਆ ਜੀਤ ਦਾ ਵਾਹਣ ਆ ਗਿਆ, ਆਪਾਂ ਇੱਥੇ ਹੀ ਬਣਾਉਣੀ ਆ ਵੀਡੀਓ।
ਗਰਮੀ ਦਾ ਟਾਈਮ ਆ, ਜੇ ਕੋਈ ਵਧੀਆ ਸਟੋਰੀ ਆ ਤਾਂ ਠੀਕ ਆ।
ਪੂਰੀ ਸਿਰਾ ਸਟੋਰੀ ਆ, ਘੈਂਟ। ਮੈਂ ਕਿਹਾ ਤੇਰੇ ਵਾਲੀ ਆ ਜਮਾ, ਜਮਾ ਤੇਰੇ ਵਾਲੀ ਆ। ਦਾਤੀ ਪਈ ਆ ਆਪਣੀ, ਖੜ ਜਾ ਮੈਂ ਝਾੜ ਕੇ ਪਾਉਂ।
ਹਾਂ
ਤੂੰ ਐਂ ਕਰਾ, ਦਾਤੀ ਫੜ, ਇਹ ਤੋਂ ਕੱਖ ਕੱਢਣ ਮੰਨ ਜਾ, ਮੈਂ ਤੇਰੀ ਵੀਡੀਓ ਬਣਾਉਂ, ਸਿਰਾ ਬਣੂ ਸਿਰਾ।
ਅੱਛਾ, ਤੁਸੀਂ ਮੇਰੇ ਨਾਲ ਹੀ ਲੁੱਚਪਣਾ ਕਰਦੇ ਹੋ।
ਉਹ ਲੁੱਚਪਣਾ ਨਹੀਂ ਕਿ ਵੀਡੀਓ ਬਣਾਵਾਂਗੇ ਤੇਰੀ।
ਸਾਰਾ ਸਿਆਲ ਮੈਥੋਂ ਗੰਢੇ ਕਢਾਈ ਗਿਆ, ਚੱਕ ਦਾਤੀ ਭੈਣ ਮਰਾਉਣ ਤੇਰੇ ਕੱਖ ਮੈਥੋਂ ਹੀ ਭਾਲਦੇ ਝੋਨਾ।